ਹੁਣ ਜਿਹੜੇ ਬੱਚੇ ਵਿਚਾਰੇ ਪਰੇਸ਼ਾਨ ਬੈਠੇ ਨੇ, ਜਾਣਾ canada ਹੈ ਪਰ ਇੱਧਰ ਉੱਧਰ ਦੀਆਂ ਖਬਰਾਂ ਸੁਣ ਰਹੇ ਨੇ, ਮੈਂ ਸੋਚਦੀ ਕਿ ਸਾਰੇ ਉਹਨਾਂ ਦੇ ਇੱਕ ਕਨਫਿਊਜ਼ਨ ਨੂੰ ਥੋੜਾ ਜਿਹਾ ਦੂਰ ਕਰੀਏ, ਕੀ ਸੱਚਾਈ ਹੈਗੀ ਹੈ canada ਵੀਜ਼ਾ ਪਿੱਛੇ, ਉਸ ਬਾਰੇ ਅਸੀਂ ਗੱਲਬਾਤ ਕਰੀਏ। ਸੋ ਸਭ ਤੋਂ ਪਹਿਲਾਂ ਤਾਂ ਮੈਂ ਇਹ ਜਾਣਨਾ ਚਾਹਾਂਗੀ ਕਿ ਜਿਵੇਂ ਕਿਹਾ ਜਾ ਰਿਹਾ ਹੈ ਕਿ ਇਸ ਟਾਈਮ canada ਬੰਦ ਹੈ, ਜੇ ਤੁਸੀਂ ਅਪਲਾਈ ਕਰੋਗੇ ਤੁਹਾਡਾ ਵੀਜ਼ਾ ਨਹੀਂ ਆਉਣਾ, ਸੇਫ ਨਹੀਂ ਹੈਗੇ ਬੱਚੇ, ਕੀ ਕਹਿਣਾ ਚਾਹੋਗੇ ਇਸ ਵਿੱਚ?
ਸੋ ਦੇਖੋ, ਸਭ ਤੋਂ ਪਹਿਲਾਂ ਇਸ ਚੀਜ਼ ਉੱਤੇ ਕਲੈਰਿਟੀ ਜ਼ਰੂਰੀ ਹੈ।
ਹੂੰ
ਅਗਰ ਲਾਸਟ ਫਿਊ ਮੰਥਸ ਦੀ ਆਪਾਂ ਗੱਲ ਕਰਦੇ ਹਾਂ, ਰੂਲਸ ਦੇ ਵਿੱਚ ਅਪਡੇਸ਼ਨਸ ਜ਼ਰੂਰ ਹੋਈਆਂ, ਕਾਫੀ ਤਬਦੀਲੀਆਂ ਆਈਆਂ ਰੂਲਸ ਦੇ ਵਿੱਚ। ਸੋ ਫੇਰ ਚਾਹੇ ਉਹ ਜੀ ਆਈ ਸੀ ਡਬਲ ਨੂੰ ਲੈ ਕੇ ਹੈ ਜਾਂ ਫਿਰ ਸਪਾਊਸਲ ਐਪਲੀਕੇਸ਼ਨਸ ਦੇ ਵਿੱਚ ਚੇਂਜਸ ਨੇ ਜਾਂ ਫਿਰ ਕੋਟਾ ਸਿਸਟਮ ਜਿਹੜਾ ਹੋਇਆ ਸੀਗਾ ਕਿ ਜਿੰਨਾ ਕੁ ਸਪੈਸੀਫਿਕ ਕੋਟਾ ਮਿਲੇਗਾ ਉਹਦੇ ਵਿੱਚ ਐਡਮਿਸ਼ਨਸ ਮਿਲਣਗੀਆਂ, ਜ਼ਰੂਰ ਇੰਨੀ ਸਾਰੀ ਤਬਦੀਲੀਆਂ ਆਈਆਂ, ਇੰਨੇ ਸਾਰੇ ਚੇਂਜਸ ਆਏ, ਬਟ ਇੱਕ ਚੀਜ਼ ਜਿਹੜੀ ਬਿਲਕੁਲ ਨਹੀਂ ਬਦਲੀ ਉਹ canada ਦਾ ਵੀਜ਼ਾ ਗ੍ਰਾਂਟ ਕਰਨਾ ਹੈ। ਸੋ ਵੱਖਰੇ ਵੱਖਰੇ ਪਲੇਟਫਾਰਮ ਦੇ ਉੱਤੇ ਕੋਈ ਨਾ ਕੋਈ ਇਨਫੋਰਮੇਸ਼ਨ ਦੇ ਰਿਹਾ, ਕੋਈ ਨਾ ਕੋਈ ਨੌਲੇਜ ਦੇ ਰਿਹਾ। ਸੋ ਕਿਤੇ ਨਾ ਕਿਤੇ ਰਿਊਮਰਸ ਵੀ ਫੈਲਾਏ ਜਾ ਰਹੇ ਨੇ ਜੀ, ਚੇਂਜਸ ਜ਼ਰੂਰ ਆਏ ਬਟ ਬੱਚਿਆਂ ਨੂੰ ਰਾਈਟ ਇਨਫੋਰਮੇਸ਼ਨ ਨਹੀਂ ਮਿਲ ਰਹੀ ਕਿ ਵੀਜ਼ਾਸ ਆ ਰਹੇ ਜਾਂ ਨਹੀਂ ਆ ਰਹੇ। ਸੋ ਅੱਧੀ ਇਨਫੋਰਮੇਸ਼ਨ ਹਮੇਸ਼ਾ ਪ੍ਰੋਬਲਮ ਦਿੰਦੀ ਹੈ ਜੀ। ਸੋ ਲੋਕਾਂ ਨੇ ਇਹ ਜ਼ਰੂਰ ਦੇਖਿਆ ਕਿ ਚੇਂਜਸ ਆਏ ਬਟ ਇਹ ਨਹੀਂ ਦੇਖਿਆ ਕਿ ਰਿਜ਼ਲਟ ਦੇ ਵਿੱਚ ਇਹਦੇ ਨਹੀਂ ਕੋਈ ਚੇਂਜਸ ਆਏ। So back to the track ਅਗਰ ਆਪਾਂ ਜਾਈਏ, ਥੋੜੇ ਜਿਹੇ ਹੋਰ ਬੈਕ ਆਪਾਂ ਜਾਂਦੇ ਹਾਂ। ਸੋ ਦਸ ਅਗਸਤ ਦੀ ਜਿਹੜੀ ਅਪਡੇਸ਼ਨ ਸੀਗੀ ਜਿਹਦੇ ਵਿੱਚ ਲੈਂਗੁਏਜ ਪ੍ਰੋਫੀਸ਼ੀਐਂਸੀ ਟੈਸਟ ਨੂੰ ਲੈ ਕੇ ਜਿਹੜੀ ਥੋੜਾ ਜਿਹਾ ਲੀਨੀਐਂਟ ਹੋਈ ਸੀਗੀ ਗਵਰਨਮੈਂਟ ਕਿ ਛੇ ਈਚ ਦੀ ਰਿਕੁਆਇਰਮੈਂਟ ਨੂੰ ਜਦੋਂ ਡਾਊਨ ਕੀਤਾ, ਅਗਰ ਦਸ ਅਗਸਤ ਤੋਂ ਲੈ ਕੇ ਚੱਲੀਏ ਤਾਂ ਟਿਲ ਦੀ ਡੇਟ ਅਗਰ ਆਪਾਂ ਦੇਖਦੇ ਹਾਂ ਵੀਜ਼ਾ ਕਿਤੇ ਰੁਕੇ ਨਹੀਂ ਗਏ, ਵੀਜ਼ਾ ਦੇ ਵਿੱਚ ਗਿਰਾਵਟ ਨਹੀਂ ਦੇਖਣ ਨੂੰ ਮਿਲੀ। ਸੋ ਬਹੁਤ ਵੱਡੇ ਪੱਧਰ ਦੇ ਉੱਤੇ ਵੀਜ਼ਾਸ ਗ੍ਰਾਂਟ ਹੋਏ ਆ। ਸੋ ਬੜੀਆਂ ਵੀਕ ਪ੍ਰੋਫਾਈਲ ਵੀ ਸੀਗੀਆਂ, ਲਾਈਕ ਪੰਜਾਹ ਪਰਸੈਂਟ ਵਾਲੇ ਮਾਰਕਸ ਵਾਲੇ ਬੱਚੇ ਸੀਗੇ ਜਾਂ ਦਸ ਬਾਰਾਂ ਵਾਰੀ ਬੱਚਾ ਜਿਹੜਾ canada ਤੋਂ ਰਿਜੈਕਟ ਹੋ ਗਿਆ ਸੀਗਾ ਜਾਂ ਫਿਰ ਸਪਾਊਸ ਐਪਲੀਕੇਸ਼ਨਸ ਦੇ ਵਿੱਚ ਵੀਜ਼ਾ ਸੀਗੇ, ਬਹੁਤ ਜ਼ਿਆਦਾ ਦੇਖਣ ਨੂੰ ਮਿਲੇ ਆ। ਬਾਈ ਜਨਵਰੀ ਦੀ ਜਿਹੜੀ ਅਪਡੇਸ਼ਨ ਆਈ ਸੀਗੀ ਜਿਹਦੇ ਵਿੱਚ ਅਲੋਟਮੈਂਟ ਹੋਈ ਸੀਗੀ ਕੋਟਾ ਸਿਸਟਮ ਦੀ ਕਿ ਇਕੱਤੀ ਮਾਰਚ ਤੱਕ ਐਪਲੀਕੇਸ਼ਨਸ ਜਿਹੜੀਆਂ ਸਬਮਿਟ ਨਹੀਂ ਹੋਣਗੀਆਂ ਜਦ ਤੱਕ ਹਰ ਇੱਕ ਪ੍ਰੋਵਿੰਸ, ਹਰ ਇੱਕ ਕਾਲਜ ਆਪਣਾ ਸਿਸਟਮ ਲੈ ਕੇ ਨਹੀਂ ਆਉਂਦਾ ਕਿ ਕੋਟਾ ਸਿਸਟਮ ਦੇ ਵਿੱਚ ਸੀਟਸ ਨੂੰ ਡਿਲੀਵਰ ਕਰਕੇ ਕਿੱਦਾਂ ਐਡਮਿਸ਼ਨਸ ਇਹਦੇ ਵਿੱਚ ਦਊਗਾ, ਕਿੱਦਾਂ ਉਹ ਦਾਖਲੇ ਬੱਚਿਆਂ ਨੂੰ ਮਿਲਣਗੇ। ਸੋ ਜਿੰਨਾ ਫ੍ਰੀ ਟਾਈਮ ਸੀਗਾ ਉਹਦੇ ਵਿੱਚ ਐਮਬੈਸੀ ਨੇ ਆਪਣਾ ਸਾਰਾ ਬੈਕਲੌਗ ਜਿਹੜਾ ਕਲੀਅਰ ਕਰ ਦਿੱਤਾ। ਅੱਜ ਦੀ ਡੇਟ ਦੀ ਅਗਰ ਗੱਲ ਕਰੀਏ, ਬਹੁਤ ਅੱਛਾ ਵੀਜ਼ਾ ਸਕਸੈਸ ਰੇਟ ਆ ਰਿਹਾ ਜੀ। ਸੋ ਦੋ ਤੋਂ ਤਿੰਨ ਤਿੰਨ ਦਿਨ ਦੇ ਵਿੱਚ ਵਿੱਚ ਵੀ ਵੀਜ਼ਾਸ ਦੇਖਣ ਨੂੰ ਮਿਲ ਰਹੇ। ਸੋ ਵੀਜ਼ਾ ਦੇ ਉੱਤੇ ਕੋਈ ਗਿਰਾਵਟ ਨਹੀਂ, ਜਿਹੜਾ ਬੱਚਾ canada ਜਾਣਾ ਚਾਹੁੰਦਾ ਰਾਈਟ ਟਾਈਮ ਹੈ ਜੀ ਇਸ ਟਾਈਮ Canada ਵੀਜ਼ਾ ਅਪਲਾਈ ਕਰਨ ਦਾ। ਆਲਮੋਸਟ ਐਪਲੀਕੇਸ਼ਨਸ ਦੇ ਵਿੱਚ ਵੀਜ਼ਾਸ ਗ੍ਰਾਂਟ ਹੋ ਰਹੇ ਜੀ, ਇਹਦੇ ਵਿੱਚ ਬੱਚਿਆਂ ਨੂੰ ਕੋਈ ਵੀ ਡਰਨ ਦੀ ਨੀਡ ਨਹੀਂ ਹੈਗੀ।
ਜੀ। ਅੱਛਾ, ਤੁਸੀਂ ਕਿਹਾ ਦੋ ਤਿੰਨ ਦਿਨ 'ਚ ਹੀ ਆ ਰਹੇ ਨੇ, ਪਰ ਆਲਮੋਸਟ ਤਾਂ ਇਹ ਕਿਹਾ ਜਾ ਰਿਹਾ ਕਿ ਜਦੋਂ ਤੱਕ ਕੋਟਾ ਸਿਸਟਮ ਹੋਇਆ, ਚੱਲ ਇਕੱਤੀ ਮਾਰਚ ਤੱਕ ਤਾਂ ਵੈਸੇ ਹੀ ਸਟਾਪੇਜ ਸੀਗੀ। ਹੁਣ ਵੀ ਜੇ ਦੇਖਿਆ ਜਾਵੇ, ਕਿਹਾ ਜਾ ਰਿਹਾ ਕਿ ਅਟੈਸਟੇਸ਼ਨ ਲੈਟਰਸ ਨਹੀਂ ਆ ਰਹੀਆਂ, ਵੀਜ਼ਾਸ ਨਹੀਂ, ਫਾਈਲ ਲੱਗਣ ਨੂੰ ਵੀ ਬੜਾ ਟਾਈਮ ਲੱਗ ਰਿਹਾ ਹੈਗਾ। ਸੋ ਤੁਸੀਂ ਕਹਿ ਰਹੇ ਹੋ ਕਿ ਏਡੀ ਜਲਦੀ ਵੀਜ਼ਾਸ ਆ ਰਹੇ ਨੇ।
ਸੋ ਦੇਖੋ, ਕਾਫੀ ਸਾਰੇ ਏਜੰਟ ਇੱਦਾਂ ਦੇ ਸੀਗੇ ਜਿਹੜੇ ਕਹਿੰਦੇ ਸੀ ਅਸੀਂ canada ਦੇ ਮਾਰਥੀ ਹਾਂ, ਅਸੀਂ Canada ਵੀਜ਼ਾ ਕਿੰਗ ਆ। ਸੋ ਜਦੋਂ ਕੋਟਾ ਸਿਸਟਮ ਨਹੀਂ ਸੀਗਾ, ਹਰ ਇੱਕ ਕਾਲਜ ਜਿਹੜਾ ਐਡਮਿਸ਼ਨਸ ਦੇ ਰਿਹਾ ਸੀਗਾ, ਐਪਲੀਕੇਸ਼ਨਸ ਪੰਚ ਹੋ ਰਹੀਆਂ ਸੀਗੀਆਂ, ਵੀਜ਼ਾਸ ਗ੍ਰਾਂਟ ਹੋ ਰਹੇ ਸੀਗੇ। ਕੋਟਾ ਸਿਸਟਮ ਜਦੋਂ ਆਇਆ ਨਾ ਮੈਮ, ਸੋ ਜਿਹੜੇ ਲੋਕ ਦਹਾੜਾਂ ਮਾਰਦੇ ਸੀਗੇ ਕਿ canada ਆ ਜਾਓ, canada ਆ ਜਾਓ, ਸੋ ਕਾਲਜ ਦੀਆਂ ਸੀਟਸ ਨਹੀਂ ਮਿਲੀਆਂ। ਹੁਣ ਜਦੋਂ ਸੀਟ ਨਹੀਂ ਹੈਗੀ ਤਾਂ ਐਡਮਿਸ਼ਨ ਨਹੀਂ ਮਿਲਣੀ।
ਐਡਮਿਸ਼ਨ ਨਹੀਂ ਮਿਲੀ ਤਾਂ ਵੀਜ਼ਾ ਫਾਈਲ ਨਹੀਂ ਹੋਣਗੀਆਂ। ਸੋ ਉਹੀ ਜਿਹੜੇ canada ਦੇ ਮਹਾਰਥੀ ਸੀਗੇ, ਅੱਜ ਜਾਂ ਤੇ ਉਹ ਸਾਈਪਰਸ ਵੇਚ ਰਹੇ ਨੇ, ਜਾਂ ਉਹ ਸਿੰਗਾਪੁਰ ਵੇਚ ਰਹੇ ਆ ਤੇ ਜਾਂ ਫਿਰ ਯੂਐਸ ਵੱਲ ਤੁਰ ਗਏ ਆ। ਸੋ ਅੱਜ ਵੀ ਅਸੀਂ ਕਹਿੰਦੇ ਆ ਤੇ ਅਸੀਂ ਪਹਿਲਾਂ ਵੀ ਕਹਿੰਦੇ ਸੀ ਕਿ ਸਾਡੇ ਕੋਲ ਸੀਟਸ ਹੈਗੀਆਂ, ਚਾਹੇ ਤੁਸੀਂ ਓਨਟਾਰੀਓ ਜਾਣਾ ਚਾਹੁੰਦੇ ਹੋ, ਬ੍ਰਿਟਿਸ਼ ਕੋਲੰਬੀਆ ਜਾਣਾ ਚਾਹੁੰਦੇ ਹੋ, ਐਲਬਰਟਾ ਕੈਲਗਰੀ ਸਾਈਡ ਜਾਣਾ ਚਾਹੁੰਦੇ ਹੋ ਜਾਂ ਅਦਰ ਕਿਸੇ ਵੀ ਪ੍ਰੋਵਿੰਸ ਦੇ ਵਿੱਚ ਜਾਣਾ ਚਾਹੁੰਦੇ ਹੋ, ਸਾਡੇ ਕੋਲ ਸੀਟਸ ਹੈਗੀਆਂ ਨੇ। ਅਟੈਸਟੇਸ਼ਨ ਲੈਟਰ ਨੂੰ ਲੈ ਕੇ ਜੇ ਆਪਾਂ ਕਹੀਏ ਕਿ ਵਰੀ ਕਰਨ ਦੀ ਨੀਡ ਨਹੀਂ ਹੈਗੀ, ਸਿਰਫ ਇੱਕ ਦਿਨ ਚ canada ਦੇ ਵਿੱਚ ਐਪਲੀਕੇਸ਼ਨ, ਜਿਹੜਾ ਵੀ ਸਾਡੇ ਕੋਲ ਸਟੂਡੈਂਟ ਐਪਲੀਕੇਸ਼ਨ ਕਰਾਊਗਾ, ਇੱਕ ਦਿਨ ਚ ਅਟੈਸਟੇਸ਼ਨ ਲੈਟਰ ਅਪਰੂਵ ਕਰਾਵਾਂਗੇ ਤੇ ਇੱਕ ਵੀਕ ਦੇ ਵਿੱਚ ਬੱਚੇ ਦੀ ਫਾਈਲ ਜਿਹੜੀ ਐਮਬੈਸੀ ਦੇ ਵਿੱਚ ਸਬਮਿਟ ਕਰਕੇ ਦਾਂਗੇ ਜੀ।
ਅੱਛਾ, ਸੋ ਬਿਲਕੁਲ ਜੀ, ਇੱਕ ਦਿਨ ਚ ਅਟੈਸਟੇਸ਼ਨ ਲੈਟਰ ਔਰ ਇੱਕ ਵੀਕ ਦੇ ਵਿੱਚ ਫਾਈਲ ਜਿਹੜੀ ਸਬਮਿਟ ਓਮ ਗਲੋਬਲ ਕਰਾ ਰਿਹਾ। ਸੋ ਜਿਹੜੇ ਬੱਚੇ ਡਰ ਰਹੇ ਸੀਗੇ, ਕਿਹਾ ਜਾ ਰਿਹਾ ਕਿ ਲੈਟਰਸ ਨਹੀਂ ਆਣੀਆਂ, ਫਾਈਲ ਸਬਮਿਟ ਨਹੀਂ ਹੋ ਰਹੀ, ਵੀਜ਼ਾ ਨਹੀਂ ਆ ਰਹੇ ਜੀ canada ਦੇ, ਸੋ ਅੱਜ ਤੁਹਾਨੂੰ ਪੂਰੀ ਕਲੈਰਿਟੀ ਜਿਹੜੀ ਹੈਗੀ ਹੈ ਇਸ ਤੇ ਮਿਲ ਜਾਏਗੀ। ਅੱਛਾ, ਦੂਜੀ ਗੱਲ ਕਿ ਜਦੋਂ ਦਾ ਇਹ ਕੋਟਾ ਸਿਸਟਮ ਹੋਇਆ, ਹੁਣ ਕਿਹਾ ਜਾ ਰਿਹਾ ਕਿ ਹਰ ਜਿਵੇਂ ਕਿ ਕਾਲਜ ਕੋ, ਹਰ ਪ੍ਰੋਵਿੰਸ ਕੋਲ ਲਿਮਿਟਿਡ ਸੀਟਸ ਨੇ। ਮਤਲਬ ਦੂਜਾ ਸਵਾਲ ਇਹ ਵੀ ਹੈ ਕਿ ਇਹ ਵੀ ਕਿਹਾ ਜਾ ਰਿਹਾ ਕਿ ਜੇ ਤੁਸੀਂ canada ਅਪਲਾਈ ਕਰਨਾ ਹੈ ਤਾਂ ਤੁਹਾਨੂੰ ਤੁਹਾਡੀ ਮਨਪਸੰਦ ਕਾਲਜ, ਮਨਪਸੰਦ ਲੋਕੇਸ਼ਨ ਨਹੀਂ ਮਿਲ ਸਕਦੀ, ਕਿਉਂਕਿ ਆਲਰੇਡੀ ਸੀਟਾਂ ਲਿਮਿਟਿਡ ਹੈਗੀਆਂ ਨੇ।
ਸੋ ਦੇਖੋ, ਸੀਟ ਕਾਲਜਸ ਦੀ ਉਹਨਾਂ ਨੂੰ ਨਹੀਂ ਮਿਲਣੀ ਜਿਹਦੇ ਕੋਲ ਵੈਰਾਈਟੀ ਨਹੀਂ ਹੈਗੀ। ਸੋ ਅੱਜ ਕੋਈ A B C, ਚਲੋ ਮੈਂ ਕਿਸੇ ਨੂੰ ਟਾਰਗੇਟ ਨਹੀਂ ਕਰ ਰਿਹਾ, ਮੈਂ ਕਿਸੇ ਦਾ ਨਾਂ ਨਹੀਂ ਲੈਂਦਾ। ਹੁਣ ਜਿਸ ਬੰਦੇ ਕੋਲ ਕਾਲਜ ਹੀ ਇੱਕ ਹੈ ਤੇ ਸੀਟਾਂ ਹੀ ਪੰਦਰਾਂ ਵੀਹ ਹੋਣਗੀਆਂ, ਸੋ ਉਹ ਬੰਦਾ ਇੱਕ ਹੀ ਕਾਲਜ ਦੇਗਾ। ਸੋ ਆਲਰੇਡੀ ਮੈਂ ਜ਼ਿਕਰ ਕਰ ਚੁੱਕਾ, ਮੈਂ ਕਿਸੇ ਕਾਲਜ ਦੀ ਗੱਲ ਨਹੀਂ ਕੀਤੀ, ਮੈਂ ਕਿਸੇ ਸਿਟੀ ਦੀ ਗੱਲ ਨਹੀਂ ਕੀਤੀ। ਮੈਂ ਦੁਬਾਰਾ ਕਹੂੰਗਾ ਜੀ, ਚਾਹੇ ਓਨਟਾਰੀਓ ਜਾਣਾ ਚਾਹੁੰਦੇ ਹੋ, ਚਾਹੇ ਬ੍ਰਿਟਿਸ਼ ਕੋਲੰਬੀਆ ਜਾਣਾ ਚਾਹੁੰਦੇ ਹੋ, ਐਲਬਰਟਾ ਜਾਣਾ ਚਾਹੁੰਦੇ ਹੋ ਜਾਂ ਕਿਸੇ ਵੀ ਪ੍ਰੋਵਿੰਸ ਦੇ ਵਿੱਚ ਜਾਣਾ ਚਾਹੁੰਦੇ ਹੋ, ਸਾਡੇ ਕੋਲ ਸੀਟਸ ਅਵੇਲੇਬਲ ਹੈਗੀਆਂ। ਸੋ ਫਰਕ ਇੰਨਾ ਕੁ ਪਊਗਾ ਬੱਚੇ ਦੀ ਐਲੀਜੀਬਿਲਟੀ ਕ੍ਰਾਈਟੇਰੀਆ ਦੇ ਉੱਪਰ। ਸੋ ਜਿਸ ਪ੍ਰੋਵਿੰਸ ਜਾਂ ਜਿਸ ਕਾਲਜ ਦੇ ਵਿੱਚ ਸਟੂਡੈਂਟ ਐਡਮਿਸ਼ਨ ਲੈਣਾ ਚਾਹੁੰਦਾ, ਕੀ ਉਹ ਬੱਚੇ ਦੀ ਪ੍ਰੋਫਾਈਲ ਮੀਟ ਕਰਦੀ ਹੈ, ਕਿ ਉਹਦੇ ਰਿਲੇਟਡ ਜਿਹੜਾ ਪ੍ਰੋਗਰਾਮ ਪ੍ਰੋਗਰੈਸ਼ਨ ਦੇ ਵਿੱਚ ਅਗਰ ਆਪਾਂ ਜਾਈਏ ਜਾਂ ਰੈਲੇਵੈਂਸੀ ਦੀ ਗੱਲ ਕਰੀਏ, ਉਸ ਕਾਲਜ 'ਚ ਅਵੇਲੇਬਲ ਹੈਗਾ? ਅਗਰ ਹੈਗਾ ਤਾਂ ਯੈਸ, ਅਸੀਂ ਉਹਦੇ ਵਿੱਚ ਐਡਮਿਸ਼ਨ ਲੈ ਕੇ ਦੇਵਾਂਗੇ, ਸਾਨੂੰ ਉਹਦੇ ਵਿੱਚ ਕੋਈ ਇਸ਼ੂ ਨਹੀਂ ਹੈਗਾ। ਸੋ ਸਾਡੇ ਵੱਲੋਂ ਵੈਰਾਈਟੀ ਜਿਹੜੀ ਬੱਚੇ ਨੂੰ ਰਹੂਗੀ ਜੀ। ਸੋ ਜਿਹੜੇ ਵੀ ਐਪਲੀਕੈਂਟ canada ਜਾਣਾ ਚਾਹੁੰਦੇ ਨੇ, ਛੇ ਬੈਂਡ ਓਵਰਆਲ ਹੈਗੇ ਨੇ, ਸੋ ਈਚ ਮੋਡਿਊਲ ਸਾਡੇ ਲਈ ਮੈਟਰ ਨਹੀਂ ਕਰਦਾ, ਚਾਹੇ ਇੱਕ ਚ ਸਾਢੇ ਪੰਜ ਹੈ, ਦੋ ਚ ਸਾਢੇ ਪੰਜ ਹੈ, ਤਿੰਨ ਚ ਸਾਢੇ ਪੰਜ, ਇੱਕ ਚ ਪੰਜ ਜਾਂ ਇੱਕ ਚ ਸਾਢੇ ਚਾਰ ਵੀ ਹੈਗੇ, ਛੇ ਬੈਂਡ ਓਵਰਆਲ ਚਾਹੀਦੇ ਆ, ਸੱਠ ਸਕੋਰ ਪੀਟੀਈ ਦੇ ਵਿੱਚ ਚਾਹੀਦਾ ਜੀ। ਸਾਡੇ ਕੋਲੋਂ ਆ ਕੇ ਆਪਦੀ ਐਪਲੀਕੇਸ਼ਨ canada ਦੀ ਪ੍ਰੋਸੈਸ ਕਰਾ ਸਕਦੇ ਹੋ। ਸੋ ਮੈਟਰ ਨਹੀਂ ਕਰਦਾ ਤੁਹਾਡੇ ਪੰਜਾਹ ਪਰਸੈਂਟ ਮਾਰਕਸ ਹੈ, ਮੈਟਰ ਨਹੀਂ ਕਰਦਾ ਤੁਹਾਡਾ ਦਸ, ਬਾਰਾਂ, ਪੰਦਰਾਂ ਸਾਲ ਦਾ ਗੈਪ ਹੈ ਜਾਂ canada ਤੋਂ ਦਸ ਵਾਰ ਰਿਜੈਕਟ ਹੋ। ਓਮ ਗਲੋਬਲ welcome ਕਰਦਾ ਸਾਰੇ ਐਸੇ ਐਪਲੀਕੈਂਟਸ ਨੂੰ। ਇੱਕ ਦਿਨ ਚ ਅਟੈਸਟੇਸ਼ਨ ਲੈਟਰ ਅਪਰੂਵ ਕਰਾਵਾਂਗੇ, ਇੱਕ ਵੀਕ ਚ ਬੱਚੇ ਦੀ ਫਾਈਲ ਐਮਬੈਸੀ ਸਬਮਿਟ ਹੋਏਗੀ ਤੇ ਸਿਰਫ ਤੇ ਸਿਰਫ ਆਫਰ ਤੋਂ ਲੈ ਕੇ ਵੀਜ਼ਾ ਤੱਕ ਪੰਦਰਾਂ ਤੋਂ ਵੀਹ ਦਿਨਾਂ ਚ ਬੱਚੇ ਨੂੰ canada ਦਾ ਵੀਜ਼ਾ ਲੈ ਕੇ ਦਾਂਗੇ ਜੀ।